ਆਪਣਾ ਹੀਰਾ ਵੈਲਫੇਅਰ ਕਲੱਬ ਦੇ ਚੀਫ ਸਪੋਕਸਮੈਨ ਬਿੱਟਾ ਨਰੂਲਾ ਜੀ। ਬਿੱਟਾ ਨਰੂਲਾ ਜੀ, ਅੱਜ ਜਿਹੜਾ ਅੱਜ ਕਰਵਾ ਚੌਥ ਹੈ, ਇਹ ਕਦੋਂ ਤੋਂ ਮਤਲਬ ਰੀਤ ਚੱਲੀ ਆ ਰਹੀ ਹੈ?
ਇਹ ਰੀਤੀ ਜਿਹੜਾ ਰੀਤੀ ਰਿਵਾਜ ਪਹਿਲਾਂ ਤਾਂ ਮੰਨ ਲਓ ਇੱਦਾਂ, ਤੁਹਾਡਾ Star Baaz News channel ਦਾ ਵੱਲੋਂ ਮੈਂ ਆਭਾਰੀ ਹਾਂ ਤੇ ਮੇਰੀ ਪਹਿਲਾਂ ਤਾਂ ਨਮਸਕਾਰ, ਤੁਹਾਨੂੰ ਵੀ ਨਮਸਕਾਰ, ਮੇਰੇ ਵੱਲੋਂ ਛੋਟੇ ਵੱਡੇ ਵੱਲੋਂ ਭਾਈਆਂ ਨੂੰ ਵੀ ਨਮਸਕਾਰ, ਚਰਨ ਬੰਦਨਾ। ਇਹ ਜਿਹੜਾ ਕਰਵਾ ਚੌਥ ਦਾ ਤਿਉਹਾਰ ਹੈ, ਇਹ ਬਹੁਤ ਪੁਰਾਣਾ, ਮਤਲਬ ਕਈ ਸਦੀਆਂ ਦਾ ਮਤਲਬ ਚੱਲਿਆ ਆ ਰਿਹਾ ਰੀਤੀ ਰਿਵਾਜ ਹੈ। ਇਹ ਰੀਤੀ ਰਿਵਾਜ ਜਿਹੜਾ ਹੈਗਾ ਮਤਲਬ ਬਰਕਰਾਰ ਕਈ ਮਤਲਬ ਸਾਲ, ਕਈ ਸਦੀਆਂ ਹੀ ਮਤਲਬ ਹੋ ਗਏ ਆ, ਜਿਹੜੀ ਹੈ ਕਿ ਮਤਲਬ ਇਹਦਾ ਜਿਹੜੀ ਹੈ ਬਰਕਰਾਰੀ ਅੱਜ ਵੀ ਮਤਲਬ ਲੋਕਾਂ ਦੇ ਵਿੱਚ ਹੈਗੀ ਹੈ। ਇਹ ਮਤਲਬ ਜਿਹੜਾ ਕਰਵਾ ਚੌਥ ਹੁੰਦਾ ਹੈ, ਇਹ ਜਿਹੜਾ ਨਾ ਇੱਕ ਮਤਲਬ ਲੜਕੀਆਂ ਜਾਂ ਔਰਤਾਂ, ਮਤਲਬ ਵਿਆਹੀਆਂ ਔਰਤਾਂ ਜਿਹੜੀਆਂ ਮਤਲਬ ਜਾਂ ਮਤਲਬ ਜਿਹੜੀ ਮਤਲਬ ਜਿਨ੍ਹਾਂ ਦੀ ਇੰਗੇਜਮੈਂਟ ਵਗੈਰਾ ਹੁੰਦੀ ਹੈ, ਉਹ ਲੜਕੀਆਂ ਮਤਲਬ ਇਹ ਮਤਲਬ ਵਰਤ ਰੱਖਦੀਆਂ ਹੈਗੀਆਂ। ਇਹ ਵਰਤ ਰੱਖਦੀਆਂ ਆਪਦੇ ਪਤੀ ਦੀ ਮਤਲਬ ਜਿਵੇਂ ਕਹਿੰਦੇ ਸਿਹਤ ਵਾਸਤੇ, ਉਹਨਾਂ ਦੀ ਤੰਦਰੁਸਤੀ ਵਾਸਤੇ, ਉਹਨਾਂ ਦੇ ਕਾਰੋਬਾਰ ਵਾਸਤੇ, ਉਹਨਾਂ ਦੇ ਕੰਮਕਾਰ ਵਾਸਤੇ, ਉਹਨਾਂ ਦੀ ਕਾਮਨਾ ਵਾਸਤੇ ਮਤਲਬ ਇਹ ਵਰਤ ਰੱਖਦੀਆਂ ਹੈਗੀਆਂ। ਇਹ ਸੰਸਕ੍ਰਿਤੀ ਦੇ ਵਿੱਚ ਮਤਲਬ ਜਿਹੜਾ ਜਿਹੜਾ ਵਰਤ ਹੈਗਾ, ਵਰਤ ਦਾ ਮਤਲਬ ਅਰਥ ਹੈਗਾ, ਬੜਾ ਮਤਲਬ ਭਾਰੀ ਅਰਥ ਹੈ। ਇਸ ਕਰਕੇ ਇਹ ਜਿਹੜੀ ਰੀਤੀ ਰਿਵਾਜ ਹੈ, ਕਈ ਸਦੀਆਂ, ਕਈ ਮਤਲਬ ਸਮਾਂ, ਕਈ ਜ਼ਮਾਨੇ, ਮਤਲਬ ਜ਼ਮਾਨੇ ਹੋ ਗਏ, ਮਤਲਬ ਉਦੋਂ ਦਾ ਹੀ ਇਹ ਜਿਹੜਾ ਕਰਵਾ ਚੌਥ ਚੱਲ ਰਿਹਾ ਹੈਗਾ।
ਹਾਂ ਚੰਦਰ ਜੀ।
ਅਗਲਾ ਪੁੱਛੋ, ਦੂਜਾ ਬਾਜ਼ਾਰ ਬਜ਼ੂਰ ਦਾ ਪੁੱਛ ਲੈਣਾ।
ਹਾਂਜੀ, ਅੱਜ ਬਾਜ਼ਾਰ ਦੇ ਵਿੱਚ ਵੀ ਬਹੁਤ ਮਤਲਬ ਰੌਣਕਾਂ ਲੱਗੀਆਂ ਹੋਈਆਂ ਜੀ।
ਬਾਜ਼ਾਰ ਦੇ ਵਿੱਚ ਇਸ ਮਤਲਬ ਖਾਸ ਕਰਕੇ ਰੌਣਕ ਮੇਲਾ ਲੱਗਦਾ ਕਰਵੇ ਤੇ ਬਹੁਤ ਲੱਗਦਾ। ਕਈ ਚੀਜ਼ਾਂ ਦੀ ਮਤਲਬ ਉੱਥੇ ਮਤਲਬ ਵਿਕਰੀ ਹੁੰਦੀ ਹੈ, ਖਾਸ ਕਰਕੇ ਜਿਵੇਂ ਮਤਲਬ ਫਰੂਟ ਦੀ ਵਿਕਰੀ ਹੁੰਦੀ ਹੈ, ਖਾਸ ਕਰਕੇ ਜਿਹੜੀ ਫਰੂਟ ਤੋਂ ਬਾਅਦ ਇੱਕ ਮਤਲਬ ਖੋਪੇ ਦੀ ਵਿਕਰੀ ਹੁੰਦੀ ਹੈ, ਖਾਸ ਕਰਕੇ ਮਤਲਬ ਵੰਗਾਂ ਵਗੈਰਾ ਦੀ ਮਤਲਬ ਵਿਕਰੀ ਹੁੰਦੀ ਹੈ, ਰੈਡੀਮੇਡ ਕੱਪੜਾ ਵਗੈਰਾ ਦੂਜੇ ਕੱਪੜੇ ਦੀ ਵਿਕਰੀ ਹੁੰਦੀ ਹੈ। ਜਿਹੜੀ ਮਤਲਬ ਖਾਸ ਜਿਹੜੀ ਮਤਲਬ ਜਿਹੜੀ ਚੀਜ਼ ਹੁੰਦੀ ਹੈ, ਉਹ ਇੱਕ ਮਤਲਬ ਮਹਿੰਦੀ ਹੁੰਦੀ ਹੈ। ਇਹ ਮਤਲਬ ਜਿਹੜੀ ਮਤਲਬ ਇੱਕ ਮਹਿੰਦੀ ਮਤਲਬ ਇੱਕ ਗਹਿਣਾ ਗਿਣਿਆ ਗਿਆ। ਇਸ ਕਰਕੇ ਮਤਲਬ ਜਿਹੜੀ ਮਹਿੰਦੀ ਵਾਲੇ ਦੇ ਵਿੱਚ ਇੱਕ ਜਿਹੜਾ ਤਿਉਹਾਰ ਆਇਆ, ਆਮ ਬਾਜ਼ਾਰ ਦੇ ਵਿੱਚ ਜਿਹੜਾ ਰਸ਼ ਵੇਖਣ ਨੂੰ ਨਹੀਂ ਮਿਲਿਆ, ਪਰ ਮਹਿੰਦੀ ਵਾਲੀਆਂ ਮਤਲਬ ਜਿਹੜੀਆਂ ਦੁਕਾਨਾਂ ਜਾਂ ਮਹਿੰਦੀ ਵਾਲੇ ਜਿਹੜੇ ਲੋਕ ਹੈ, ਉਹਨਾਂ ਕੋਲੇ ਮਤਲਬ ਬਹੁਤ ਜ਼ਿਆਦਾ ਰਸ਼ ਸੀ। ਬਾਜ਼ਾਰ ਦੇ ਵਿੱਚ ਮਤਲਬ ਕੋਈ ਰਸ਼ ਨਹੀਂ ਸੀ। ਲੋਕਾਂ ਦੀ ਮਤਲਬ ਮੰਦੀ ਹਾਲਤ, ਲੋਕਾਂ ਦਾ ਜਿਹੜਾ ਮਤਲਬ ਜਿਵੇਂ ਕਹਿੰਦੇ ਆ ਜਿਹੜਾ ਮਤਲਬ ਪਰਮਾਤਮਾ ਦਾ ਕਰੋਪੀ ਹੋਣਾ, ਹੜ੍ਹ ਪੀੜਤਾਂ ਦਾ ਮਤਲਬ ਆਉਣਾ, ਇਹ ਵੀ ਜਿਹੜਾ ਮਤਲਬ ਫੈਕਟਰੇਬਲ ਮਤਲਬ ਕਰਦਾ ਹੈਗਾ। ਇਸ ਕਰਕੇ ਮਤਲਬ ਬਾਜ਼ਾਰ ਦੇ ਵਿੱਚ ਰੌਣਕ ਹੈ ਨਹੀਂ ਸੀ, ਪਰ ਜਿਹੜੇ ਮਹਿੰਦੀ ਵਾਲਿਆਂ ਕੋਲੇ ਲੋਕਾਂ ਨੇ ਇੱਕ ਪੈਰ 'ਤੇ ਖੜ੍ਹ ਕੇ ਮਹਿੰਦੀ ਲਵਾਈ ਹੈ। ਰਾਤ ਦੇ 12 ਵਜੇ ਤੱਕ, 1 ਵਜੇ ਤੱਕ, 2 ਵਜੇ ਤੱਕ ਮਹਿੰਦੀ ਮਤਲਬ ਚੱਲਦੀ ਰਹੀ ਹੈ। ਇਸ ਕਰਕੇ ਜਿਹੜਾ ਕਰਵਾ ਹੈਗਾ, ਆਮ ਜਿਹੜਾ ਕਰਵਾ ਚੌਥ ਹੈ, ਅੱਗੇ ਪਿੱਛੇ ਮਤਲਬ ਸਾਰਿਆਂ ਨੂੰ ਜਿਵੇਂ ਕਿ ਸਾਰਿਆਂ ਨੂੰ ਖਾਸ ਕਰਕੇ ਜਿਹੜੀ ਮਠਿਆਈ ਹੈ, ਮਠਿਆਈ ਦੇ ਵਿੱਚ ਮਤਲਬ ਜਿਵੇਂ ਸੇਵੀਆਂ ਹੁੰਦੀਆਂ, ਮੱਠੀਆਂ ਹੁੰਦੀਆਂ, ਇੱਦਾਂ ਦੀਆਂ ਮਤਲਬ ਜਿਵੇਂ ਕਹਿੰਦੇ ਜਿਹੜੀਆਂ ਚੀਜ਼ਾਂ ਹੈਗੀਆਂ, ਉਹ ਟੋਡਾ ਹਾਊਸ 'ਤੇ ਬਹੁਤ ਜ਼ਿਆਦਾ ਮਤਲਬ ਸੇਲ ਹੋਈ ਹੈ। ਟੋਡਾ ਹਾਊਸ ਮੇਨ ਫਰੰਟ ਜਿਹੜਾ ਟੋਡਾ ਹਾਊਸ ਸੀ ਟੋਡਾ ਚੌਂਕ ਦਾ, ਬਾਕੀ ਨਿੱਕੀਆਂ ਨਿੱਕੀਆਂ ਦੁਕਾਨਾਂ ਸੀ। ਇਸ ਕਰਕੇ ਜਦੋਂ ਦਾ ਵੀ ਮਤਲਬ ਇਹਦਾ ਕਰਵਾ ਮਤਲਬ 3 ਦਿਨ ਮਤਲਬ ਪਹਿਲਾਂ ਉਹ ਸ਼ੁਰੂ ਹੋ ਜਾਂਦਾ ਤੇ ਅੱਜ ਦੀ ਤਰੀਕ ਦੇ ਵਿੱਚ ਵੀ ਮਤਲਬ ਜਿਹੜੀ ਮਠਿਆਈ ਉਹਨਾਂ ਦੀ ਜਿਹੜੀ ਹੈ ਮਤਲਬ ਚੱਲ ਰਹੀ ਹੈਗੀ ਹੈ। ਇਸ ਕਰਕੇ ਕੁੱਲ ਮਿਲਾ ਕੇ ਜਿਹੜਾ ਕਰਵਾ ਹੈ, ਮਤਲਬ ਬਿਲਕੁਲ ਠੀਕ ਰਿਹਾ, ਮਤਲਬ ਪੀਸਫੁਲ ਰਿਹਾ, ਸ਼ਾਂਤਪੂਰਵਕ ਰਿਹਾ ਤੇ ਬਾਕੀ ਲੋਕਾਂ ਨੂੰ ਮਤਲਬ ਜਿਵੇਂ ਲੋਕਾਂ ਵਾਸਤੇ ਮਤਲਬ ਮੰਦਾ ਸੀਗਾ। ਬਾਕੀ ਚਲੋ ਜੋ ਪਰਮਾਤਮਾ ਦੀ ਰੀਤੀ ਰਿਵਾਜ ਹੈ, ਕਾਮਨਾ ਵਾਸਤੇ ਮਤਲਬ ਕੰਮ ਕਾਰ ਤਾਂ ਚੱਲਦੇ ਰਹਿਣਗੇ, ਜ਼ਿੰਦਗੀ ਚੱਲਦੀ ਹੈ, ਕੰਮ ਕਾਰ ਵੀ ਚੱਲਣਗੇ। ਇਸ ਕਰਕੇ ਮਤਲਬ ਜਿਹੜੀ ਮਤਲਬ ਔਰਤਾਂ ਹੈਗੀਆਂ, ਆਪਦੇ ਪਤੀ ਦੀ ਮਤਲਬ ਜਿਵੇਂ ਕਹਿੰਦੇ ਸਿਹਤ ਦੀਆਂ ਕਾਮਨਾ ਕਰਦੇ। ਇਹੀ ਮਤਲਬ ਗੱਲ ਕਰਦਾ ਬਿੱਟਾ ਨਰੂਲਾ, ਐਜ ਏ ਸਪੋਕਸਮੈਨ ਹੀਰੇ ਵੈਲਫੇਅਰ ਕਲੱਬ ਦਾ ਮਤਲਬ ਜਿਹੜਾ ਮਤਲਬ ਮੈਂ ਚੇਅਰਮੈਨ ਸਪੋਕਸਮੈਨ ਹੈ। ਬਾਕੀ ਮੇਰੇ ਕਈ ਮਤਲਬ ਮੈਂਬਰਾਂ ਨੇ।
ਹੀਰਾ ਵੈਲਫੇਅਰ ਕਲੱਬ ਦੇ ਚੀਫ ਸਪੋਕਸਮੈਨ ਬਿੱਟਾ ਨਰੂਲਾ ਜੀ ਨੇ ਸਾਨੂੰ ਜੋ ਕਰਵਾ ਚੌਥ ਬਾਰੇ ਦੱਸਿਆ, ਇਹਨਾਂ ਨੇ ਆਖਿਆ ਇਹ ਬਹੁਤ ਪੁਰਾਣੀ ਪਰੰਪਰਾ ਚੱਲ ਰਹੀ ਹੈ। ਅੱਜ ਦੀ ਤਾਜ਼ੀ ਰਿਪੋਰਟ Star Baaz News ਤੋਂ ਰਾਜਾ ਸ਼ਰਮਾ, ਤੁਹਾਡਾ ਹਮਦਰਦ।
ਮਤਲਬ ਕਰਵਾ ਚੌਥ ਦਾ ਹੁੰਦਾ ਹੈ, ਇਹ ਰਾਤ ਨੂੰ ਆਪਣੇ ਜਿਹੜੀ ਔਰਤਾਂ ਹੈਗੀਆਂ, ਰਾਤ ਨੂੰ ਜਿਹੜੀਆਂ ਔਰਤਾਂ ਜਿਹੜੀਆਂ ਮਤਲਬ ਜਿਹੜੇ ਕਰਵਾ ਦਾ ਮਤਲਬ ਵਰਤ ਰੱਖਦੀਆਂ ਨਾ, ਰੱਜ ਕੇ ਕਿਹੜਾ ਸਵੇਰੇ ਪਾਉਂਗਾ ਤੜਕੇ।
ਸੁਬਾਹ ਸਵੇਰੇ।
ਸੁਬਾਹ ਉਹਨਾਂ ਦਾ ਵਰਤ ਸ਼ੁਰੂ ਹੋ ਜਾਂਦਾ। ਫਿਰ ਵਰਤ ਦੇ ਵਿੱਚ ਮਤਲਬ ਜਿਵੇਂ ਕਹਿੰਦੇ ਉਹ ਪਾਣੀ ਵਗੈਰਾ ਵੀ ਮਤਲਬ ਮੇਰੇ ਹਿਸਾਬ ਨਾਲ ਨਹੀਂ ਮਤਲਬ ਪੀਂਦੀਆਂ ਕਈ ਔਰਤਾਂ ਤਾਂ। ਫਿਰ ਉਦੋਂ ਬਾਅਦ ਕੋਈ 4-5 ਵੱਜਦੇ ਆ, 3-4 ਵੱਜਦੇ, ਫਿਰ ਉਹ ਇੱਕ ਮਤਲਬ ਕਥਾ ਵਗੈਰਾ ਸੁਣਾਈ ਜਾਂਦੀ ਹੈ। ਫਿਰ ਉਹ ਮਤਲਬ ਔਰਤਾਂ ਇਕੱਠੀਆਂ ਹੋ ਕੇ ਮਤਲਬ ਜਿਹੜੀਆਂ ਕਥਾ ਮਤਲਬ ਸੁਣਦੀਆਂ ਹੈਗੀਆਂ। ਕਥਾ ਸੁਣ ਕੇ ਫਿਰ ਮਤਲਬ ਕੋਈ ਚਾਹ ਦਾ ਪਿਆਲਾ ਜਾਂ ਕੋਈ ਮਾੜਾ ਮੋਟਾ ਜਿਹੜਾ ਮੂੰਹ ਦੇ ਵਿੱਚ ਪਾਉਂਦੀ ਹੈ। ਉਦੋਂ ਬਾਅਦ ਮਤਲਬ ਚੰਦਰਮਾ ਦਾ ਮਤਲਬ ਇੰਤਜ਼ਾਰ ਕਰਦੇ ਆ। ਜਦੋਂ ਚੰਦਰਮਾ ਮਤਲਬ ਓਪਨ ਹੁੰਦਾ, ਖੁੱਲ੍ਹਦਾ, ਫਿਰ ਜਾ ਕੇ ਚੰਦਰਮਾ ਨੂੰ ਪਾਣੀ ਦੇ ਕੇ ਆਪਦੇ ਮਤਲਬ ਜਿਵੇਂ ਕਹਿੰਦੇ ਜਿਹੜੇ ਘਰ ਵਾਲੇ ਨੂੰ ਉਹਦੇ ਪੈਰੀਂ ਹੱਥ ਲਾ ਕੇ ਫਿਰ ਉਹ ਜਿਹੜਾ ਵਰਤ ਮਤਲਬ ਓਪਨ ਮਤਲਬ ਕਰਦੀਆਂ, ਖੋਲ੍ਹਦੀਆਂ ਹੈਗੀਆਂ। ਇਸ ਕਰਕੇ ਮਤਲਬ ਕਠਿਨ ਕੰਮ ਹੈਗਾ। ਕਠਿਨ ਹੋਣ ਦੇ ਨਾਲ ਇਹ ਕੰਮ ਜਿਹੜਾ ਹੈ ਵੀ ਜ਼ਰੂਰੀ ਹੈ, ਕਿਉਂ ਪਰੰਪਰਾ ਜਿਹੜੀ ਹੈਗੀ ਹੈ, ਪਰੰਪਰਾ ਦੇ ਜ਼ਰੂਰੀ ਹੋਣ ਕਰਕੇ ਇਹ ਕਰਵਾ ਮਤਲਬ ਕਰਵੇ ਦੀਆਂ ਮੈਂ ਮਤਲਬ ਲੱਖ ਲੱਖ ਵਧਾਈਆਂ, ਜਿਹਨੇ ਮਤਲਬ ਰੱਖਿਆ ਉਹਨੂੰ ਲੱਖ ਲੱਖ ਮਤਲਬ ਮੁਬਾਰਕਾਂ ਹੋਣ ਕਰਵੇ ਦੀਆਂ। ਬਾਕੀ ਮਤਲਬ ਜਿਹੜੀ ਬਰਾਦਰੀ ਭਰਾ, ਭੈਣ ਭਰਾ ਸਾਰੇ ਤੰਦਰੁਸਤ ਰਹਿਣ। ਮਿਹਰਬਾਨੀ।